ਅਨੰਦਪੁਰ ਸਾਹਿਬ ਵਿਖੇ 1675 ਈਸਵੀ ਵਿੱਚ ਪੰਡਿਤ ਕਿਰਪਾ ਰਾਮ ਦੱਤ ਜੀ ਸਮੇਤ ਹੋਰ ਕਈ ਬ੍ਰਾਹਮਣ ਮੁਖੀ ਸਨ, ਜੋ ਗੁਰੂ ਤੇਗ ਬਹਾਦਰ ਜੀ ਪਾਸ ਆਪਣੇ ਧਰਮ ਨੂੰ ਬਚਾਉਣ ਦੀ ਖਾਤਰ ਫਰਿਆਦ ਲੈ ਕੇ ਪਹੁੰਚੇ ਸਨ, ਜਿਨ੍ਹਾਂ ਵਿੱਚੋਂ ਕੁਰੂਕਸ਼ੇਤਰ, ਹਰਿਦੁਆਰ, ਬਨਾਰਸ, ਜੰਮੂ ਤੇ ਕਸ਼ਮੀਰ ਦੇ ਮੁਖੀ ਬ੍ਰਾਹਮਣ ਸਨ, ਜੋ ਕਿਰਪਾ ਰਾਮ ਦੱਤ ਜੀ ਨਾਲ ਆਏ ਸਨ। ਉਸ ਵਕਤ ਸੂਬਾ ਇਫਤਿਹਾਰ ਖਾਨ ਨੇ ਐਲਾਨ ਕਰ ਦਿੱਤਾ ਸੀ ਕਿ ਕਸ਼ਮੀਰ ਵਿੱਚ ਜਿੰਨੇ ਵੀ ਸਨਾਤਨ ਧਰਮ ਨੂੰ ਮੰਨਦੇ ਸਨ, ਉਹ ਮੁਸਲਮਾਨ ਬਣ ਜਾਣ। ਉਸ ਵਕਤ 6 ਮਹੀਨਿਆਂ ਦਾ ਸਮਾਂ ਸਨਾਤਨ ਮੁਖੀਆਂ ਨੇ ਲਿਆ ਸੀ, ਪਰ 4 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਉੱਥੋਂ ਦੀ ਕੋਈ ਵੀ ਰਾਜਸੀ ਤਾਕਤ, ਕਿਸੇ ਵੀ dharmik ਤਾਕਤ ਤੇ ਕਿਸੇ ਵੀ ਹੋਰ ਸ਼ਕਤੀ ਨੇ ਉਹਨਾਂ ਦਾ ਸਾਥ ਨਾ ਦਿੱਤਾ। ਜੇਕਰ ਗੱਲ ਕਰੀਏ ਕਿਰਪਾ ਰਾਮ ਦੱਤ ਜੀ ਦੇ ਪਰਿਵਾਰਕ ਪਿਛੋਕੜ ਦੀ, ਤਾਂ ਇਹਨਾਂ ਦੇ ਪਰਿਵਾਰ ਦੀ ਸਾਂਝ ਗੁਰੂ ਨਾਨਕ ਸਾਹਿਬ ਜੀ ਤੋਂ ਸੀ। ਇਸ ਲਈ ਕਿਰਪਾ ਰਾਮ ਦੱਤ ਜੀ ਗੁਰੂ ਤੇਗ ਬਹਾਦਰ ਜੀ ਪਾਸ ਫਰਿਆਦ ਲੈ ਕੇ ਆਏ ਸਨ। ਪੰਡਿਤ ਕਿਰਪਾ ਰਾਮ ਦੱਤ ਜੀ ਦੇ ਪਿਤਾ ਦਾ ਨਾਮ ਅੜੂ ਰਾਮ ਸੀ। ਅੜੂ ਰਾਮ ਜੀ ਦੇ ਪਿਤਾ ਦਾ ਨਾਮ ਨਰਾਇਣ ਦਾਸ ਸੀ। ਨਰਾਇਣ ਦਾਸ ਜੀ ਦੇ ਪਿਤਾ ਦਾ ਨਾਮ ਠਾਕਰ ਦਾਸ ਸੀ ਤੇ ਠਾਕਰ ਦਾਸ ਜੀ ਦੇ ਪਿਤਾ ਦਾ ਨਾਮ ਬ੍ਰਹਮਦਾਸ ਸੀ। ਬ੍ਰਹਮਦਾਸ ਜੀ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਜੀ ਦੁਆਰਾ ਰਚੀ ਬਾਣੀ ਸਿੱਧ ਗੋਸ਼ਟ ਦੇ ਵਿੱਚ ਮਿਲਦਾ ਹੈ। ਗੁਰੂ ਨਾਨਕ ਸਾਹਿਬ ਜੀ ਨੇ ਬ੍ਰਹਮਦਾਸ ਜੀ ਦੇ ਸਵਾਲਾਂ ਦੇ ਜੋ ਜਵਾਬ ਸਨ, ਉਹਨਾਂ ਨੂੰ ਸਿੱਧ ਗੋਸ਼ਟ ਬਾਣੀ ਦੇ ਵਿੱਚ ਦਰਜ ਕੀਤਾ। ਬ੍ਰਹਮਦਾਸ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਜੋ ਸਵਾਲ ਪੁੱਛੇ ਸਨ, ਉਹਨਾਂ ਸਵਾਲਾਂ ਦਾ ਜਵਾਬ ਸੁਣ ਕੇ ਉਸ ਦਾ ਹੰਕਾਰ ਖਤਮ ਹੋ ਗਿਆ ਸੀ। ਇਸ ਤੋਂ ਬਾਅਦ ਬ੍ਰਹਮਦਾਸ ਜੀ ਨੇ ਗੁਰੂ ਨਾਨਕ ਸਾਹਿਬ ਜੀ ਅੱਗੇ ਬੇਨਤੀ ਕੀਤੀ, ਹੇ ਮਹਾਰਾਜ, ਕਿਰਪਾ ਕਰੋ ਇਸ ਗਰੀਬ ਨਿਵਾਜ ਤੇ। ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬ੍ਰਹਮਦਾਸ ਜੀ ਨੂੰ ਪ੍ਰਚਾਰ ਦੀ ਮੰਜੀ ਬਖਸ਼ੀ ਸੀ।